KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਤਸਵੀਰਾਂ ਰਾਜਪੁਰਾ ਦੀਆਂ ਨਵੀਂ ਅਨਾਜ ਮੰਡੀ ਦੀਆਂ ਨੇ, ਜਿੱਥੇ ਅੱਜ ਕਿਸਾਨ ਆਪਣੀ ਪੱਕੀ ਹੋਈ ਫਸਲ ਲੈ ਕੇ ਪਹੁੰਚਿਆ ਹੈ। ਦੱਸ ਦਈਏ ਕਿ ਪੰਜਾਬ ਦੇ ਜ਼ਿਆਦਾਤਰ ਇਲਾਕੇ ਹੜ੍ਹ ਦੀ ਚਪੇਟ ਦੇ ਵਿੱਚ ਆਏ ਹੋਏ ਹਨ, ਜਿੱਥੇ ਫਸਲਾਂ ਦਾ ਬਹੁਤ ਨੁਕਸਾਨ ਹੋਇਆ ਹੈ। ਪਰੰਤੂ ਅੱਜ ਗੱਲ ਕੀਤੀ ਜਾਵੇ ਤਾਂ ਡੇਰਾਬੱਸੀ ਦੇ ਰਹਿਣ ਵਾਲੇ ਇੱਕ ਕਿਸਾਨ ਆਪਣੀ ਫਸਲ ਲੈ ਕੇ ਪਹੁੰਚੇ ਨੇ। ਆਓ ਗੱਲਬਾਤ।
ਬਲਕਾਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਚਵਾਂਸਾ ਪਿੰਡ ਹੈ ਜੀ।
ਤੇ ਅੱਜ
ਹਾਂਜੀ, ਇਹ ਆਪਣੀ 1509 ਵੈਰਾਈਟੀ ਹੈ ਜੀ। ਇਹ 5 ਜੂਨ ਨੂੰ ਲੱਗੀ ਸੀ ਖੇਤ 'ਚ। ਇਹ ਹੁਣ ਅਸੀਂ ਕੱਲ੍ਹ ਵੱਢੀ ਹੈ। ਕੱਲ੍ਹ ਵੀ ਬਾਰਿਸ਼ਾਂ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀਆਂ। ਕੱਲ੍ਹ ਚੈਨ ਵਾਲੀ ਮਸ਼ੀਨ, ਛੋਟੀ ਮਸ਼ੀਨ ਮੰਗਵਾਈ, ਚੈਨ ਵਾਲੀ ਮਸ਼ੀਨ ਨਾਲ ਪਾਣੀ ਚੋਂ ਵੱਢੀ ਹੈ।
ਨਹੀਂ ਬਈ, ਜਿਸ ਤਰ੍ਹਾਂ ਤੁਸੀਂ ਆਹ ਲੈ ਆਏ ਕਰਕੇ ਲੈ ਕੇ ਆਏ ਹਨਾ?
ਹਾਂਜੀ।
ਉੱਥੇ ਖੇਤਾਂ 'ਚ ਪਾਣੀ ਤਾਂ ਖੜਾ ਹੀ ਹੋਣਾ।
ਹਾਂਜੀ, ਪਾਣੀ ਖੜਿਆ ਜੀ। ਹਾਂ, ਪਾਣੀ ਖੜਿਆ, ਪਾਣੀ ਸਾਰੇ ਹੀ ਫਿਰ ਰਿਹਾ ਜੀ, 4-4 ਫੁੱਟ ਸਾਰੇ ਪੰਜਾਬ ਮਾ ਬੁਰਾ ਹਾਲ ਹੈ ਜੀ।
ਹਾਂਜੀ ਹਾਂ।
ਹਾਂ।
ਤੇ ਇਹ ਫਿਰ ਚੈਨ ਵਾਲੀ
ਚੈਨ ਵਾਲੀ ਮਸ਼ੀਨ ਨਾਲ ਪਾਣੀ ਚੋਂ ਵੱਢੀ ਹੈ ਜੀ।
ਇਹ ਫਿਰ ਗਿੱਲੀ ਵੀ ਹੋਣੀ ਮਾੜੀ ਮੋਟੀ?
ਨਹੀਂ ਜੀ, ਮਤਲਬ ਖੜੀ ਜੀਰੀ ਦੀ ਉਹਨਾਂ ਪਾਣੀ ਮਾ ਇਸ ਤਰ੍ਹਾਂ ਫੁੱਟ ਫੁੱਟ ਕੇ ਪਾਣੀ ਖੜਿਆ ਹੈਗਾ, ਉੱਪਰ ਤੇ ਆਪਣੀ ਬੱਲਾਂ ਬੱਲਾਂ ਸੁੱਕੀਆਂ ਸੁੱਕੀਆਂ ਵੱਢ ਲਈਆਂ।
ਉਹ ਕਰ ਲਏ ਤੁਸੀਂ, ਕੀ ਨਾਂ ਹੈ ਆਪਣਾ, ਇਹਦੀ ਬੋਲੀ ਹੋ ਗਈ?
ਹਾਂ ਜੀ, ਬੋਲੀ ਹੋ ਗਈ।
ਕੀ ਰੇਟ ਲੱਗੀ ਜੀ?
ਇਹ 2500 ਰੁਪਏ ਲੱਗੀ।
ਪਿਛਲੇ ਸਾਲ ਕੀ ਸੀਗਾ ਜੀ, ਕਿਵੇਂ ਦਾ ਰਿਸਪੌਂਸ ਰਿਹਾ ਇਸ ਵਾਰ?
ਪਿਛਲਾ 27-2800।
ਪਿਛਲੇ ਸਾਲ ਰੇਟ ਘਟਦਾ ਜੀ, ਪਿਛਲੇ ਸਾਲ 27-2800 ਦਾ, ਹੁਣ ਵਧੀਆ ਰਿਹਾ ਰੇਟ, ਇੱਕ 3200 ਰੁਪਏ ਰੇਟ ਹੈ ਜੀ।
ਜਿਸ ਤਰ੍ਹਾਂ ਲਗਾਤਾਰ ਕੁਦਰਤੀ ਮਾਰ ਕਿਸਾਨਾਂ ਦੇ ਉੱਪਰ ਪੈ ਰਹੀ ਹੈ ਜੀ, ਉਹਦੇ ਬਾਰੇ ਕੀ?
ਉਹਦੇ ਬਾਰੇ ਵੀ ਬਹੁਤ ਪ੍ਰਮਾਤਮਾ ਨੂੰ ਬੜੀ ਮਿਹਰ ਕਰਨੀ ਚਾਹੀਦੀ ਹੈ। ਹੁਣ ਬੜਾ ਟਾਈਮ ਦੇ ਬਹੁਤ ਨੁਕਸਾਨ ਹੋ ਗਿਆ ਜੀ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਲੋਕ ਘਰਾਂ ਦੇ ਬੇਘਰ ਹੋ ਗਏ। ਰੋਜ਼ ਮੀਂਹ, ਰੋਜ਼ ਪਾਣੀ, ਮਤਲਬ ਬਹੁਤ ਨਹੀਂ ਇੱਧਰ ਤਾਂ ਕੋਈ ਮਾਰ ਨਹੀਂ।
ਸਾਡੇ ਵੱਲ ਤਾਂ ਘੱਗਰ ਦੀ ਮਾਰ ਬਹੁਤ ਹੋਊਗੀ।
ਹਾਂ ਜੀ ਹਾਂ।
ਪਾਣੀ ਦੇ ਵਿੱਚ ਖੜੀ ਖੜੀ ਹੋਰ ਫਸਲਾਂ ਡੁੱਬ ਡੱਬ ਕੇ ਆਉਣਗੀਆਂ।
ਹਾਂ ਜੀ ਹਾਂ।
ਅੱਛਾ, ਕਿੰਨੇ ਕਿੱਲੇ ਸੀ ਆਪਣੇ ਜੀਰੀ?
ਆਪਣੀ ਜੀ ਇਹ 6 ਕਿੱਲੇ ਜੀਰੀ ਦੀ ਜੀ।
ਅੱਛਾ, ਕਿੰਨੀ ਪੱਕ ਗਈ?
ਇਹ ਆਪਣੇ 6 ਤਾਂ ਇਹ ਜਿਹੜੀ ਹੈ ਜੀ ਪੱਕੀ ਵੇ ਵੱਢ ਲਈ, ਬਾਕੀ ਅਜੇ ਹੋਰ ਖੜੀ ਹੈ ਜੀ।
ਅੱਛਾ, ਇਹ ਕਿੰਨੇ ਕੁਇੰਟਲ ਹੋਣੀ ਹੈ?
ਤੇ ਹੋ ਗਈ 70 ਕੁਇੰਟਲ ਜੀ।
ਮਾੜਾ ਮੋਟਾ ਕੁਝ ਪੱਲੇ ਪੈ ਜਾਊ ਕੁਛ?
ਹਾਂ ਜੀ, ਚਲ ਦੇਖੋ ਹੁਣ ਜੋ ਪ੍ਰਮਾਤਮਾ ਨੇ ਦਿਆ ਕੁਛ ਹੋਊਗੀ ਉਹ ਖੈਰ ਪੱਲੇ।
ਕੀ ਸਮੇਂ ਦੀਆਂ ਸਰਕਾਰਾਂ ਨੂੰ ਬਾਈ ਜੀ ਕੀ ਸੁਨੇਹਾ ਦੇਣਾ ਚਾਹ ਰਹੇ ਹੋ?
ਸਮੇਂ ਕੀ ਸਰਕਾਰਾਂ ਨੂੰ ਤਾਂ ਇਹੀ ਹੈ ਜੀ, ਮਾੜਾ ਮੋਟਾ ਇਹ ਪਾਣੀ ਆਗਾ, ਜਿਹੜੇ ਘੱਗਰ ਦਰਿਆ ਹੈ, ਇਹਨਾਂ ਦਾ ਬੰਨਾ ਬੁੰਨਾ ਕੋਈ ਇੰਤਜ਼ਾਮ ਹੋਣਾ ਚਾਹੀਦਾ। ਜਿਹੜਾ ਪਾਣੀ ਆ ਕੇ ਖੁੱਲ੍ਹਾ ਡੁੱਲਾ ਮਾਰ ਕਰ ਰਿਹਾ ਫਸਲਾਂ ਨੂੰ, ਟੁੱਟ ਟੁੱਟ ਕੇ ਦਰਿਆ। ਜੇ ਆਪਣਾ ਬੰਦ ਠੀਕ ਹੋਵੇ, ਪਾਣੀ ਠੀਕ ਠਾਕ ਲੰਘ ਜਾਵੇ ਬੰਦਾ ਮਾਰੂ ਘੱਗਰ ਮਾਰੂ।
ਮੇਰਾ ਨਾਮ ਹਰਜੋਤ ਸਿੰਘ ਹੈ ਜੀ, ਪਿੰਡ ਝਵਾਂਸਾ, ਜ਼ਿਲ੍ਹਾ ਮੋਹਾਲੀ।
ਤੇ ਅੱਜ ਜਿਹੜੀ ਤੁਸੀਂ ਫਸਲ ਲੈ ਕੇ ਮੰਡੀ ਦੇ ਵਿੱਚ ਪਹੁੰਚੇ ਹੋ ਜੀ, ਕੀ ਕਹਿਣਾ?
ਹਾਂ ਜੀ, ਅਸੀਂ ਅੱਜ ਕੱਲ ਫਸਲ ਵੱਢੀ ਸੀ 1509 ਬਾਸਮਤੀ ਵੈਰਾਈਟੀ ਹੈ ਜੀ, ਉਹ ਲੈ ਕੇ ਆਏ ਸੀ ਰਾਜਪੁਰਾ ਮੰਡੀ 'ਚ, 24 ਨੰਬਰ ਦੁਕਾਨ। ਹਾਂ ਜੀ, ਮੀਂਹ ਪੈ ਰਿਹਾ ਲਗਾਤਾਰ, ਕੱਲ ਵੀ ਪੈ ਰਿਹਾ ਸੀ ਮੀਂਹ, ਪਾਣੀ ਹੈਗੇ ਖੇਤਾਂ 'ਚ। ਆ ਚੈਨ ਵਾਲੀ ਮਸ਼ੀਨ ਤੋਂ ਵਢਵਾਈ ਹੈ ਜੀ, ਛੋਟੀ ਮਸ਼ੀਨ ਤੋਂ, ਚੈਨ ਵਾਲੀ ਤੋਂ।
ਅੱਛਾ।
ਪਾਣੀ 'ਚੋਂ ਫਸਲ ਵੱਢੀ ਹੈ ਜੀ।
ਫਿਰ ਇਹ ਉਹ ਜ਼ਿਆਦੇ ਪੈਸੇ ਲੈਂਦੀ ਕੱਟਣ ਦੇ ਕੁਛ?
ਹਾਂ ਜੀ ਹਾਂ, ਉਹਦਾ ਰੇਟ ਜ਼ਿਆਦਾ ਹੁੰਦਾ ਜੀ, ਆਮ ਮਸ਼ੀਨ ਨਾਲੋਂ ਜ਼ਿਆਦਾ ਰੇਟ ਹੁੰਦਾ। ਉਹ ਪਾਣੀ 'ਚ ਵੱਢ ਦਿੰਦੀ ਹੈ, ਖੜੀ ਜੀਰੀ ਵੱਢੀ ਹੈ ਜੀ।
ਅੱਛਾ।
ਬੱਲਾਂ ਦਿਖਦੀਆਂ ਹੁੰਦੀਆਂ ਬਸ।
ਕਿੰਨੇ ਕੁ ਆਪਣੇ ਕੋਲ ਕਿੰਨੇ ਏਕੜ ਸੀ ਸਾਰੀ?
ਆ 6 ਏਕੜ ਪੱਕੇ ਹੋਏ ਸੀਗੇ ਜੀ, ਬਾਸਮਤੀ 1509 ਦੇ।
ਇਹ ਤਾਂ ਆਪਣੇ ਕੋਲ ਸੀ, ਆਪਣੇ ਪਿੰਡਾਂ ਦੇ ਵਿੱਚ ਹੋਰ ਲੋਕਾਂ ਨੇ
ਤਕਰੀਬਨ ਸਾਰੀ ਫਸਲ ਪੱਕੀ ਹੋਈ ਹੈ ਜੀ, ਪਰ ਪਾਣੀ ਚੱਲਣੇ ਕਰਕੇ ਨਹੀਂ, ਹਲੇ ਕੋਈ ਕੰਮ ਚੱਲ ਰਿਹਾ।
ਅੱਛਾ, ਆਪਣੇ ਮਾੜੇ ਮੋਟੇ ਉਚਾਈ ਤੇ ਹੋਣੇ ਖੇਤ?
ਹਾਂ।
ਤਾਂ ਕਰਕੇ ਕੱਟੀ ਗਈ।
ਹਾਂ, 5-6 ਕਿੱਲੇ ਥੋੜੇ ਉੱਚੇ ਸੀਗੇ, ਫਿਰ ਵੀ ਚੈਨ ਵਾਲੀ ਮਸ਼ੀਨ ਨਾਲ ਹੀ ਕੱਟੇ ਆ, ਪਾਣੀ ਖੜੇ ਸੀ। ਬਚਣਾ ਤਾਂ ਦੇਖੋ ਹੁਣ ਜੋ ਪੱਲੇ ਪਿਆ ਹੁਣ ਸਿਰ ਮੱਥੇ ਹੈ। ਥੋੜਾ ਖਰਚ ਤਾਂ ਜ਼ਿਆਦਾ ਹੋ ਹੀ ਰਿਹਾ ਜੀ, ਥੋੜਾ ਰੇਟ ਜ਼ਿਆਦਾ ਉਹਦਾ ਮਸ਼ੀਨ ਦਾ ਆਮ ਨਾਲੋਂ।
ਚਲੋ, ਤੁਹਾਨੂੰ ਇਸ ਗੱਲ ਦੀ ਖੁਸ਼ੀ ਹੈ, ਪੰਜਾਬ ਦੇ ਤੁਹਾਡੀ ਪਹਿਲੀ ਫਸਲ ਆਈ ਹੈ ਜੀ।
ਦੁੱਗਣਾ ਹੀ ਰੇਟ। ਹਾਂ, ਚਲੋ ਸਹੀ ਹੈ ਜੀ, ਆਪਣੀ ਪਰਮਾਤਮਾ ਨੇ ਸੁਣੀ ਹੈ, ਚਾਰ ਦਾਣੇ ਪੱਲੇ ਪਏ ਆ, ਜਿਹੜੀ ਮਿਹਨਤ ਕਰੀ ਹੈ ਉਹਨਾਂ ਦੀ ਵੀ ਅਰਦਾਸ ਕਰਦੇ ਆ। ਜਿਹੜੀ ਉੱਧਰ ਹੜ੍ਹ ਆਏ ਹੋਏ ਆ, ਮੀਂਹ ਪੈ ਰਹੇ ਆ ਲਗਾਤਾਰ, ਬਹੁਤ ਕਿਸਾਨਾਂ ਦੇ ਫਸਲਾਂ ਵੀ ਡੁੱਬ ਗਈਆਂ, ਘਰ ਤੋਂ ਬੇਘਰ ਹੋ ਗਏ। ਪਰਮਾਤਮਾ ਰਹਿਮ ਕਰਨ, ਹੁਣ ਤਾਂ ਬੰਦ ਕਰੇ ਬਾਰਿਸ਼ਾਂ।
ਗੁਲਸ਼ਨ ਕੁਮਾਰ ਹੈ ਜੀ।
ਕਿੰਨੇ ਨੰਬਰ ਦੁਕਾਨ ਹੈ ਜੀ ਆਪਣੀ?
ਮੇਰੀ ਅਨਾਜ ਮੰਡੀ 24 ਨੰਬਰ ਦੁਕਾਨ ਹੈ ਜੀ।
ਇਹ ਅੱਜ ਬਾਈ ਜੀ ਹੁਣੀ ਆਹ ਜੀਰੀ ਲੈ ਕੇ ਆਏ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਹਾਡਾ?
ਬਸ ਜੀਰੀ ਸਵੇਰੇ 9 ਵਜੇ ਲਿਆ ਸੀ ਜੀ ਇਹ ਅੱਜ। ਉਸ ਵੇਲੇ ਤਾਂ ਮੌਸਮ ਖਰਾਬ ਸੀ, ਪਰ ਪਰਮਾਤਮਾ ਦੀ ਮਿਹਰ ਹੋਈ, ਮੌਸਮ ਸਾਫ਼ ਹੋ ਗਿਆ, ਜੀਰੀ ਸੁੱਕ ਗਈ ਤੇ ਇਹਨਾਂ ਦੀ ਰੇਟ ਅਸੀਂ ਬੋਲੀ ਕਰਾਤੀ ਜੀ। ਰੇਟ ਲੱਗਿਆ ਇਹਨਾਂ ਦਾ 3200 ਰੁਪਈਆ, ਬਹੁਤ ਵਧੀਆ ਰੇਟ ਲੱਗ ਗਿਆ ਜੀ।
ਅੱਛਾ ਜੀ।
ਹਾਂਜੀ।
ਤੇ ਪਿਛਲੇ ਸਾਲ ਇਹਦੇ ਮੈਂ ਬਾਸਮਤੀ ਦਾ ਕੀ ਰੇਟ ਸੀ ਅੱਜ ਕੱਲ੍ਹ?
ਪਿਛਲੇ ਸਾਲ ਰੇਟ ਘੱਟ ਸੀ ਜੀ, 2500 ਤੋਂ ਲੈ ਕੇ 27-2800 ਰੁਪਏ ਰੇਟ ਸੀ। ਪਿਛਲੇ ਸਾਲ ਨਾਲੋਂ ਐਤਕੀ ਰੇਟ ਵੱਧ ਹੈ ਜੀ, 32-3300 ਰੁਪਏ ਵਿਕ ਰਹੀ ਹੈ ਜੀਰੀ। ਜ਼ਿਮੀਂਦਾਰ ਸਮਝੋ ਖੁਸ਼ ਹੈ ਜੀ ਜੀਰੀ ਵੇਚ ਕੇ। ਹਾਂਜੀ।
ਤੇ ਸਰ, ਸਰਕਾਰੀ ਖਰੀਦ ਕਦੋਂ ਸ਼ੁਰੂ ਹੋਣੀ ਹੈ ਜੀ?
ਸਰਕਾਰੀ ਤਕਰੀਬਨ 15 ਤਰੀਕ ਤੋਂ ਕਹਿ ਰਹੇ ਹਾਂ ਜੀ, 15 ਜਾਂ 16 ਤਰੀਕ ਤੋਂ ਸ਼ੁਰੂ ਹੋਏਗੀ ਜੀ।
ਜਿਸ ਤਰ੍ਹਾਂ ਅੱਜ ਜਿਹੜੀ ਹੈ ਪਹਿਲੀ ਫਸਲ ਮੰਡੀ ਦੇ ਵਿੱਚ ਪਹੁੰਚੀ ਹੈ ਜੀ, ਕਿਸ ਤਰ੍ਹਾਂ ਦਾ?
ਇਹ ਜੀਰੀ 1509 ਹੈ ਜੀ, ਇਹਨੂੰ ਗਵਰਨਮੈਂਟ ਨਹੀਂ ਪਰਚੇਜ ਕਰਦੀ, ਇਹ ਪ੍ਰਾਈਵੇਟ ਵਿਕਦੀ ਹੈ ਜੀ। ਇਹ ਅੱਜ ਅਸੀਂ ਪ੍ਰਾਈਵੇਟ ਸਮਝੋ ਜਿਹੜੇ ਵਪਾਰੀ ਸੀ ਲੈਣ ਵਾਲੇ, ਸਾਰੇ ਪ੍ਰਾਈਵੇਟ ਵਪਾਰੀ ਬੁਲਾਏ ਤੇ ਕਮੇਟੀ ਦੀ ਹਾਜ਼ਰੀ ਦੇ ਵਿੱਚ, ਮਾਰਕੀਟ ਕਮੇਟੀ ਦੀ ਹਾਜ਼ਰੀ ਦੇ ਵਿੱਚ ਅਸੀਂ ਉਹਨਾਂ ਦੀ ਬੋਲੀ ਕਰਾਈ।
ਮੈਂ ਕਹਿ ਸਕਦੇ ਹਾਂ ਜੀ ਪੰਜਾਬ ਦੀ ਪਹਿਲੀ ਬੋਲੀ ਹੈ ਜੀ ਇਹ।
ਹਾਂਜੀ, ਇਹ ਸਮਝੋ ਰਾਜਪੁਰਾ ਤਕਰੀਬਨ ਕਿਤੇ ਮੰਡੀ 'ਚ ਪਹਿਲਾਂ ਆਈ ਤਾਂ ਨਹੀਂ, ਸਭ ਤੋਂ ਪਹਿਲੇ ਜਿਹੜੀ ਬੋਲੀ ਲੱਗੀ ਹੈ ਰਾਜਪੁਰਾ ਅਨਾਜ ਮੰਡੀ 'ਚ ਲੱਗੀ, ਅੱਜ ਪਹਿਲੀ ਵਾਰੀ ਜੀਰੀ ਹੈ। ਸਾਡੇ ਰਾਜਪੁਰੇ ਹਜੇ ਤੱਕ ਪਹਿਲੇ ਕਿਸੇ ਦੀ ਜੀਰੀ ਨਹੀਂ ਆਈ ਜੀ, ਅੱਜ ਪਹਿਲੀ ਢੇਰੀ ਜਿਹੜੀ ਆਈ ਹੈ ਸਾਡੀ ਦੁਕਾਨ ਤੇ ਆਈ ਹੈ ਅਨਾਜ ਮੰਡੀ 24 ਨੰਬਰ ਤੇ। ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ, ਪਰਮਾਤਮਾ ਵੀ ਬਾਰਿਸ਼ ਬੰਦ ਕਰ ਦੇ, ਫਲੱਡ ਬੰਦ ਕਰ ਦੇ, ਜ਼ਿਮੀਂਦਾਰ ਦੇ ਪੱਲੇ ਜਿਹੜੀ ਫਸਲ ਹੈ ਉਹਨਾਂ ਦੇ ਪੱਲੇ ਦਾਣੇ ਪੈ ਜਾਣ।
ਅੱਜ ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰ ਸਰਦਾਰ ਬਲਕਾਰ ਸਿੰਘ, ਜਿਹੜੇ ਪਿੰਡ ਆਪਣਾ ਹਲਕਾ ਡੇਰਾਬੱਸੀ ਤੋਂ ਨੇ, ਅੱਜ ਸਾਡੇ ਰਾਜਪੁਰੇ ਦੀ ਜਿਹੜੀ ਅਨਾਜ ਮੰਡੀ ਹੈਗੀ ਹੈ, ਸ਼ਾਪ ਨੰਬਰ 24 ਗੋਬਿੰਦ ਰਾਮ ਵਿਜੇ ਕੁਮਾਰ ਜੀ ਦੀ ਦੁਕਾਨ ਤੇ ਝੋਨੇ ਦੀ ਪਹਿਲੀ ਫਸਲ ਲੈ ਕੇ ਆਏ ਸੀਗੇ। ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈਗਾ ਕਿ ਜਿਹੜੀ ਪੰਜਾਬ ਦੇ ਵਿੱਚੋਂ ਸਭ ਤੋਂ ਪਹਿਲੀ ਬੋਲੀ ਰਾਜਪੁਰਾ ਮਾਰਕੀਟ ਕਮੇਟੀ ਤੋਂ ਸ਼ੁਰੂ ਹੋ ਰਹੀ ਹੈ। ਮੈਂ ਉਹਨਾਂ ਨੂੰ ਇੱਥੇ ਆਉਣ 'ਤੇ ਉਹਨਾਂ ਦਾ ਸਵਾਗਤ ਵੀ ਕਰਦਾ ਅਤੇ ਉਹਨਾਂ ਨੂੰ ਵਧਾਈ ਵੀ ਦਿੰਦਾ ਹੈਗਾ। ਅਤੇ ਅੱਜ ਜਿਹੜੀ ਸਾਡੀ ਝੋਨੇ ਦੀ ਪਹਿਲੀ ਬੋਲੀ ਹੋਈ ਹੈਗੀ ਹੈ, 3200 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਹੋਈ ਹੈਗੀ ਹੈ। ਮੈਂ ਬਤੌਰ ਰਾਜਪੁਰਾ ਮਾਰਕੀਟ ਕਮੇਟੀ ਦਾ ਚੇਅਰਮੈਨ ਹੋਣ ਦੇ ਨਾਤੇ ਅਤੇ ਪੰਜਾਬ ਸਰਕਾਰ ਵੱਲੋਂ ਸਰਦਾਰ ਬਲਕਾਰ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਸਾਰਿਆਂ ਨੂੰ, ਸਾਰੇ ਹੀ ਕਿਸਾਨ ਵੀਰਾਂ ਨੂੰ, ਆੜ੍ਹਤੀ ਵੀਰਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜਿਹੜਾ ਇਹ ਝੋਨੇ ਦਾ ਆਉਣ ਵਾਲਾ ਸੀਜ਼ਨ ਹੈਗਾ, ਬੜੇ ਹੀ ਸੁਚਾਰੂ ਢੰਗ ਨਾਲ ਨੇਪਰੇ ਲਾਵਾਂਗੇ। ਅਤੇ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀ ਉਹ ਝੋਨੇ ਦੀ ਫਸਲ ਹੈਗੀ ਹੈ, ਆਪਣੀ ਸੁਕਾ ਕੇ ਲੈ ਕੇ ਆਉਣ, ਤਾਂ ਜੋ ਉਹਨਾਂ ਦੇ ਆਉਂਦੇ ਸਾਰ ਉਹਨਾਂ ਦੀ ਬੋਲੀ ਹੋ ਸਕੇ ਅਤੇ ਉਹਨਾਂ ਨੂੰ ਪੈਸੇ ਦੀ ਅਦਾਇਗੀ ਟਾਈਮ ਸਿਰ ਹੋ ਸਕੇ। ਪੰਜਾਬ ਦੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ ਜਿਹੜੀ ਖਰੀਦ ਹੋਣੀ ਹੈ, ਉਹ 15 ਸਤੰਬਰ ਤੋਂ ਸ਼ੁਰੂ ਹੋਣੀ ਹੈ। ਦੇਖੋ, ਗੱਲ ਇੱਦਾਂ ਹੈਗੀ ਹੈ ਜੀ, ਜਿਹੜਾ ਸਾਡਾ ਬਾਰਡਰ ਇਲਾਕਾ ਹੈਗਾ ਪਾਕਿਸਤਾਨ ਦੇ ਨਾਲ ਲੱਗਦਾ, ਉੱਥੇ ਤਕਰੀਬਨ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਆਈ ਹੈਗੀ ਹੈ। ਜਿਹੜਾ ਆਪਣਾ ਇੱਧਰ ਇਲਾਕਾ ਹੈਗਾ, ਪਟਿਆਲਾ ਜ਼ਿਲ੍ਹਾ ਲਾ ਲਈਏ, ਤੇ ਥੋੜ੍ਹਾ ਜਿਹਾ ਪਾਣੀ ਦੀ ਮਾਰ ਤੋਂ ਬਚਾਅ ਹੈਗਾ। ਤੇ ਸਾਡੇ ਲਈ ਖੁਸ਼ੀ ਦੀ ਗੱਲ ਹੈਗੀ ਹੈ ਕਿ ਜਿਹੜੇ ਸਾਡੇ ਕਿਸਾਨ ਭਰਾ ਹੈਗੇ ਆ, ਐਸੇ ਜਿਹੜਾ ਸੰਕਟ ਆਪਣਾ ਹੜ੍ਹਾਂ ਦਾ ਸੰਕਟ ਆਇਆ ਹੋਇਆ, ਉਹਦੇ ਵਿੱਚ ਹੜ੍ਹਾਂ ਸੰਕਟ ਚੱਲਦੇ ਹੋਏ ਵੀ ਸਾਡੇ ਜਿਹੜੇ ਰਾਜਪੁਰੇ ਜਿਹੜੇ ਨਵੇਂ ਆਪਣੇ ਅਨਾਜ ਮੰਡੀ ਦੇ ਵਿੱਚ ਝੋਨੇ ਫਸਲ ਲੈ ਕੇ ਆਏ ਹੈਗੇ।